ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਮੈਂ ਤੁਹਾਡੀਆਂ ਹਿੰਦੀ ਦੀਆਂ ਪਰੇਸ਼ਾਨੀਆਂ ਦੂਰ ਕਰਾਂਗੀ। ਚਾਹੇ ਮੈਂ ਤੁਹਾਨੂੰ ਹਿੰਦੀ ਪੜ੍ਹਾਉਂਗੀ, ਪਰ ਪੜ੍ਹਾਉਂਗੀ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ, ਤਾਂ ਕਿ ਤੁਸੀਂ ਉਹਨੂੰ ਚੰਗੀ ਤਰ੍ਹਾਂ ਸਮਝ ਸਕੋ। ਦੇਖੋ ਬੇਟੇ, ਇਹ ਮੈਂ ਇੱਕ ਸ਼ਬਦ ਲਿਖਿਆ ਹੋਇਆ ਹੈ ਹਿੰਦੀ ਦਾ, ਵਿਅਕਤੀ। ਕੀ ਲਿਖਿਆ ਹੋਇਆ? ਵਿਅਕਤੀ। ਪਰ ਜੇ ਹੁਣ ਆਪਾਂ ਨੂੰ ਜੋੜੀਏ, ਅਕਸਰ ਅਸੀਂ ਤੁਹਾਨੂੰ ਸਿਖਾਉਂਦੇ ਆ ਨਾ ਕਿ ਜਿੱਦਾਂ ਜਿੱਦਾਂ ਅਕਸ਼ਰ ਲਿਖੇ ਹੋਏ ਨੇ ਉਹਨਾਂ ਨੂੰ ਜੋੜ ਲਓ ਤੇ ਸ਼ਬਦ ਬਣ ਜਾਏਗਾ। ਤਾਂ ਫਿਰ ਇਹ ਬਣ ਗਿਆ ਵਿ ਵ ਯ ਕਿ ਤ, ਵਿਅਕਿਤ। ਇਹ ਵਿਅਕਿਤ ਬਣ ਗਿਆ, ਪਰ ਬੋਲਦੇ ਆਪਾਂ ਨੂੰ ਵਿਅਕਤੀ ਆ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਸ਼ਬਦ ਨੇ, ਜਿੱਦਾਂ ਹੁਣ ਵਚਨ ਬਦਲੋ ਆਪਾਂ ਕਰਦੇ ਆ, ਮੱਖੀ ਕਰਦੇ ਆ। ਮੱਖੀ ਦੇ ਵਿੱਚ ਮੱਖ ਜਦੋਂ ਸਿੰਗੂਲਰ ਹੈ, ਇੱਕ ਮੱਖੀ ਹੈ, ਤਾਂ ਉਦੋਂ ਤਾਂ ਆਪਾਂ ਲਗਾਈਏ ਬੜੀ ਈ ਦੀ ਮਾਤਰਾ, ਠੀਕ ਹੈ। ਜਦੋਂ ਆਪਾਂ ਉਹਦਾ ਵਚਨ ਚੇਂਜ ਕਰਨਾ ਹੈ ਤਾਂ ਫਿਰ ਉਹ ਜਿਹੜੀ ਮਾਤਰਾ ਹੈ, ਛੋਟੀ ਈ ਦੀ ਮਾਤਰਾ, ਕ ਨੂੰ ਆ ਕੇ ਜਾ ਕੇ ਲੱਗ ਜਾਂਦੀ ਹੈ। ਇਹ ਬਹੁਤ ਬੱਚੇ ਪੁੱਛਦੇ ਨੇ ਕਿ ਮੈਮ ਇਹ ਕਿਉਂ ਹੁੰਦਾ? ਠੀਕ ਹੈ ਬੇਟੇ। ਇਸੇ ਤਰ੍ਹਾਂ ਹੀ ਜਿਵੇਂ ਛੁੱਟੀ ਹੈ, ਛੁੱਟੀ, ਠੀਕ ਹੈ, ਪੌਣੇ ਜਦੋਂ ਆਪਾਂ ਇੱਕ ਛੁੱਟੀ ਪਾਈ ਹੈ ਤਾਂ ਬੜੀ ਈ ਕੀ ਮਾਤਰਾ ਪਾਤੀ ਆਪਾਂ ਟ ਨੂੰ, ਤੇ ਜਦੋਂ ਆਪਾਂ ਛੁੱਟੀਆਂ ਪਾਉਣਾ ਹੈ ਤਾਂ ਇੱਧਰ ਆਪਾਂ ਇਹ ਵਾਲੇ ਟੈਂਕ ਟ ਨੂੰ ਪਾਈ ਹੈ ਛੋਟੀ ਈ ਦੀ ਮਾਤਰਾ, ਇਹ ਕਿਉਂ ਹੁੰਦਾ? ਇਸੇ ਤਰ੍ਹਾਂ ਹੀ ਹੁਣ ਜਿਵੇਂ ਸਬਜ਼ੀ ਹੈ, ਸਬਜ਼ੀ, ਠੀਕ ਹੈ, ਸਬਜ਼ੀ ਜਦੋਂ ਇੱਕ ਪਾਈ ਤਾਂ ਆਪਾਂ ਬੜੀ ਈ ਕੀ ਮਾਤਰਾ ਜ ਜ਼ ਨੂੰ ਪਾਤੀ। ਜਦੋਂ ਆਪਾਂ ਉਹਦਾ ਵਚਨ ਬਦਲਣਾ ਹੈ ਉਸ ਤੋਂ ਬਾਅਦ ਫਿਰ ਆਪਾਂ ਕੀ ਕੀਤਾ, ਜਿਹੜੀ ਛੋਟੀ ਈ ਕੀ ਮਾਤਰਾ ਹੈ ਉਹ ਬੱਬੇ ਨੂੰ ਆ ਕੇ ਲੱਗ ਜਾਂਦੀ ਹੈ, ਬ ਨੂੰ ਲੱਗ ਜਾਂਦੀ ਹੈ। ਇਦਾਂ ਕਿਉਂ ਹੁੰਦਾ? ਇਹ ਅੱਜ ਤੁਹਾਡਾ ਮੈਂ ਇਹ ਜਿਹੜਾ ਡਾਊਟ ਹੈ ਇਹ ਤੁਹਾਨੂੰ ਸਮਝਾ ਦੇਣਾ ਚੰਗੀ ਤਰ੍ਹਾਂ, ਤੁਸੀਂ ਮੁੜ ਕੇ ਗਲਤੀ ਨਹੀਂ ਕਰੋਗੇ ਦੁਬਾਰਾ। ਠੀਕ ਹੈ ਬੇਟੇ। ਤੁਸੀਂ ਸੰਯੁਕਤ ਅਕਸ਼ਰ ਬਾਰੇ ਪੜਿਆ ਹੋਊਗਾ। ਸੰਯੁਕਤ ਅਕਸ਼ਰ ਹਿੰਦੀ ਦੇ ਵਿੱਚ ਹੁੰਦੇ ਨੇ ਇਹ ਸੰਯੁਕਤ ਅਕਸ਼ਰ। ਮੈਂ ਪੰਜਾਬੀ ਦੇ ਨਾਲ ਰਿਲੇਟ ਕਰ ਕਰਕੇ ਪੜ੍ਹਾਉਂਗੀ ਤਾਂ ਕਿ ਤੁਹਾਨੂੰ ਈਜ਼ੀਲੀ ਸਮਝ ਆ ਜਾਏ। ਹਿੰਦੀ ਦੇ ਵਿੱਚ ਸੰਯੁਕਤ ਅਕਸ਼ਰ ਹੁੰਦੇ ਨੇ, ਪੰਜਾਬੀ ਦੇ ਵਿੱਚ ਉਹਨਾਂ ਜਿਹੜੇ ਅੱਖਰ ਤੇ ਜ਼ਿਆਦਾ ਜ਼ੋਰ ਪੈ ਰਿਹਾ ਹੋਵੇ ਬੋਲਣ ਲੱਗੇ ਤਾਂ ਉੱਥੇ ਆਪਾਂ ਅੱਧਕ ਪਾ ਲੈਂਦੇ ਹਾਂ, ਠੀਕ ਹੈ। ਹਿੰਦੀ ਦੇ ਵਿੱਚ ਉਹ ਸੰਯੁਕਤ ਅਕਸ਼ਰ ਹੁੰਦੇ ਨੇ, ਜਿਵੇਂ ਕਿ ਕੁਝ ਸੰਯੁਕਤ ਅਕਸ਼ਰ ਤੁਹਾਨੂੰ ਮੈਂ ਕਰਵਾਏ ਵੀ ਹੋਏ ਨੇ, ਜਿਵੇਂ ਕਿ ਤਰ, ਸ਼ਰ, ਕਸ਼, ਐਦਾਂ, ਠੀਕ ਹੈ। ਇਹ ਤੁਹਾਨੂੰ ਕਰਵਾਏ ਵੀ ਹੋਏ ਨੇ, ਚਾਰ ਹੁੰਦੇ ਨੇ ਇਹ ਬੇਟੇ। ਇਹ ਇਹ ਦੋ ਅਕਸ਼ਰਾਂ ਨੂੰ ਜੋੜ ਕੇ ਬਣੇ ਨੇ, ਦੋ ਅਕਸ਼ਰ ਪ੍ਰੋਪਰ ਨਹੀਂ ਜੁੜੇ ਹੋਏ, ਇੱਕ ਅੱਧਾ ਅਕਸ਼ਰ, ਇੱਕ ਪੂਰਾ ਅਕਸ਼ਰ, ਠੀਕ ਹੈ। ਹੁਣ ਜਿਹੜਾ ਤਰ ਹੈ, ਤਰ ਨੂੰ ਆਪਾਂ ਲਿਖਾਂਗੇ ਅੱਧਾ ਤ ਪਲੱਸ ਰ, ਠੀਕ ਹੈ। ਇਸੇ ਤਰ੍ਹਾਂ ਹੀ ਸ਼ਰ ਹੋ ਗਿਆ, ਅੱਧਾ ਸ਼ ਪਲੱਸ ਰ।
ਕਸ਼ ਹੋ ਗਿਆ ਬੇਟੇ, ਅੱਧਾ ਕ ਪਲੱਸ ਸ਼ ਸ਼ਟਕੋਣ ਵਾਲਾ, ਠੀਕ ਹੈ? ਹੁਣ ਜਿਹੜਾ ਜਦੋਂ ਕਿਸੇ ਅਕਸ਼ਰ ਨੂੰ ਅੱਧਾ ਕਰਨਾ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਹਲੰਤ ਪਾਉਣੇ ਆਪਾਂ, ਫਿਰ ਉਹ ਅੱਧਾ ਬਣ ਜਾਂਦਾ ਹੈ, ਠੀਕ ਹੈ? ਹੁਣ ਤ ਦੇ ਨੀਚੇ ਆਪਾਂ ਹਲੰਤ ਪਾਤੀ ਤਾਂ ਇਹ ਅੱਧਾ ਤ ਹੈ, ਸ਼ ਦੇ ਨੀਚੇ ਹਲੰਤ ਪਾਤੀ ਤਾਂ ਅੱਧਾ ਸ਼ ਹੈ, ਕ ਦੇ ਨੀਚੇ ਹਲੰਤ ਪਾਤੀ ਤਾਂ ਇਹ ਅੱਧਾ ਕ ਹੈ। ਇਹਨੂੰ ਵੈਸੇ ਅੱਧਾ ਤ ਨੂੰ ਆਪਾਂ ਐਵੇਂ ਲਿਖ ਸਕਦੇ ਹਾਂ, ਤਰ, ਸ਼ ਨੂੰ ਲਿਖ ਦਾਂਗੇ ਸ਼ਰ, ਇਹਨੂੰ ਕਸ਼। ਹੁਣ ਤੁਸੀਂ ਕਹੋਗੇ, ਮੈਮ, ਵੀ ਜਦੋਂ ਤੁਸੀਂ ਅੱਧੇ ਅੱਧੇ ਅੱਖਰ ਤੁਸੀਂ ਪਾਈ ਜਾਂਦੇ ਹੋ ਤਾਂ ਫਿਰ ਆਪਾਂ ਨੂੰ ਨੀਚੇ ਹਲੰਤ ਪਾਉਣ ਦੀ ਕੀ ਲੋੜ ਹੈ, ਆਪਾਂ ਐਂ ਪਾ ਦਾਂਗੇ। ਬੇਟੇ, ਹਿੰਦੀ ਦੇ ਕੁਝ ਅਕਸ਼ਰਾਂ ਤੇ, ਕੁਝ ਅੱਖਰਾਂ ਤੇ ਹਲੰਤ ਅੱਧੇ ਹੋ ਜਾਂਦੇ ਨੇ, ਪਰ ਕਈ ਅੱਖਰ ਅੱਧੇ ਨਹੀਂ ਹੁੰਦੇ, ਉਹਦੇ ਲਈ ਆਪਾਂ ਨੂੰ ਹਲੰਤ ਪਾਉਣੀ ਪੈਂਦੀ ਹੈ, ਠੀਕ ਹੈ? ਹੁਣ ਜਿਵੇਂ ਲ ਵੀ ਅੱਧਾ ਹੋ ਜਾਂਦਾ ਹੈ ਤੇ ਸ ਵੀ ਅੱਧਾ ਹੋ ਜਾਂਦਾ ਹੈ, ਜਿਵੇਂ ਹੋਰ ਕਈ ਸ਼ਬਦ ਨੇ ਜਿਹੜੇ ਨਹੀਂ ਹੁੰਦੇ ਅੱਧੇ, ਜਿਵੇਂ ਟ ਨਹੀਂ ਹੁੰਦਾ, ਟ ਦੇ ਨੀਚੇ ਆਪਾਂ ਨੂੰ ਹਲੰਤ ਪਾਉਣੀ ਪੈਂਦੀ ਹੈ, ਠੀਕ ਹੈ? ਜਿਹੜੇ ਅੱਖਰ ਅੱਧਾ ਨਾ ਹੋ ਨਾ ਪੈਂਦਾ ਹੋਵੇ, ਉਹਦੇ ਤੇ ਆਪਾਂ ਹਲੰਤ ਪਾਉਣੀ ਹੁੰਦੀ, ਇਸ ਕਰਕੇ ਆਪਾਂ ਹਲੰਤ ਨੂੰ ਯੂਜ਼ ਕਰਦੇ ਹਾਂ। ਹੁਣ ਸੰਯੁਕਤ ਅਕਸ਼ਰ ਕਿਹੜੇ ਹੋ ਗਏ? ਇੱਕ ਅੱਧਾ ਅਕਸ਼ਰ, ਇੱਕ ਪੂਰਾ ਅਕਸ਼ਰ, ਸੰਯੁਕਤ ਅਕਸ਼ਰ ਉਹ ਬਣ ਗਏ, ਠੀਕ ਹੈ? ਹੁਣ ਗੱਲ ਨੂੰ ਸਮਝਿਓ ਤੁਸੀਂ, ਜਦੋਂ ਆਪਾਂ ਕੋਈ ਵੀ ਚੀਜ਼, ਜਿਵੇਂ ਹੁਣ ਸਬਜ਼ੀ ਪਾਇਆ ਆਪਾਂ, ਵੈਸੇ ਇਹ ਇਹ ਵੀ ਤਰੀਕਾ ਮੈਂ ਜਾਣ ਕੇ ਗਲਤ ਪਾਇਆ, ਐਵੇਂ ਨਹੀਂ ਪੈਂਦੀ। ਸਬਜ਼ੀ ਹੈ, ਇਹਨਾਂ ਦੇ ਵਿੱਚ ਵੀ ਤੁਸੀਂ ਦੇਖੋ, ਇਹ ਹੁਣ ਸੰਯੁਕਤ ਅਕਸ਼ਰ ਨੇ ਬੇਟੇ। ਇਹ ਆਪਣੇ ਕੋਲੇ ਜਿਹੜੇ ਹੈਗੇ ਨੇ, ਇੱਕ ਅੱਧਾ ਤੇ ਇੱਕ ਪੂਰਾ। ਜਿਹੜਾ ਹੁਣ ਇਹ ਬ ਹੈ, ਇਹ ਜ਼ ਜ਼ ਨਾਲ ਜੁੜਿਆ ਹੋਇਆ ਹੈ, ਇਹ ਅੱਧਾ ਟ ਪੂਰੇ ਨਾਲ ਜੁੜਿਆ ਹੋਇਆ, ਇਹ ਅੱਧਾ ਕ ਖ ਨਾਲ ਜੁੜਿਆ ਹੋਇਆ। ਇਹ ਇਕੱਲੇ ਇਕੱਲੇ ਨਹੀਂ ਹੈਗੇ, ਇਹ ਸੰਯੁਕਤ ਅਕਸ਼ਰ ਨੇ ਆਹ ਵਾਲੇ, ਠੀਕ ਹੈ? ਹੁਣ ਜਦੋਂ ਕੋਈ ਮਾਤਰਾ ਪਾਊਗੀ, ਇਹਨਾਂ ਸੰਯੁਕਤ ਅਕਸ਼ਰਾਂ ਤੇ ਕੋਈ ਮਾਤਰਾ ਲਾਵਾਂਗੇ ਤਾਂ ਆਪਾਂ ਪੂਰੇ ਤੇ ਹੀ ਲਾਵਾਂਗੇ ਨਾ। ਹੁਣ ਜਿਵੇਂ ਆਪਾਂ ਤ੍ਰਿਸ਼ੂਲ ਪਾਉਣੇ ਆ, ਜਦੋਂ ਤ੍ਰਿਸ਼ੂਲ ਪਾਇਆ ਹੈ, ਤ੍ਰਿ ਸ਼ੂ ਲ, ਤਾਂ ਇਹ ਇਹਦੇ ਵਿੱਚ ਤ ਵੀ ਆ ਗਿਆ, ਅੱਧਾ ਤ ਵੀ ਆ ਗਿਆ ਤੇ ਰ ਵੀ ਆ ਗਿਆ। ਕੋਈ ਵੀ ਮਾਤਰਾ, ਹੁਣ ਸ਼ਰੁਤ ਲੇਖ ਹੈ, ਸ਼ਰੁਤ ਲੇਖ, ਸ਼ਰੁਤ ਲੇਖ ਡਿਕਟੇਸ਼ਨ ਅਕਸਰ ਤੁਹਾਨੂੰ ਕਲਾਸ 'ਚ ਬੋਲਦੀ ਹੈ ਨਾ, ਸ਼ਰੁਤ ਲੇਖ। ਹੁਣ ਜਿਹੜੀ ਉ ਦੀ ਮਾਤਰਾ ਹੈ, ਛੋਟਾ ਉ ਹੈ, ਉਹ ਸਾਰੇ ਤੇ ਪਈ ਹੈ, ਸ਼ਰੁਤ ਲੇਖ। ਇਹ ਮਾਤਰਾ ਸਾਰੇ ਤੇ ਪਈ ਹੈ, ਅੱਧਾ ਸ਼ ਤੇ ਵੀ ਪਈ ਹੈ, ਅੱਧਾ ਸ਼ ਤੇ ਰ, ਠੀਕ ਹੈ? ਪੂਰੇ ਤੇ ਪਈ ਹੈ, ਇਕੱਲੇ ਰ ਤੇ ਨਹੀਂ ਪਊਗੀ, ਠੀਕ? ਇਸ ਕਰਕੇ ਜਿਹੜੀ ਸੰਯੁਕਤ ਅਕਸ਼ਰ ਦੀ ਕੋਈ ਵੀ ਮਾਤਰਾ ਹੁੰਦੀ, ਸਾਰੇ ਤੇ ਪੈਂਦੀ ਹੈ। ਆਪਾਂ ਇੱਕ ਨੂੰ ਨਹੀਂ ਛੱਡ ਸਕਦੇ, ਨਾ ਆਪਾਂ ਅੱਧੇ ਨੂੰ ਛੱਡਾਂਗੇ ਤੇ ਨਾ ਹੀ ਆਪਾਂ ਪੂਰੇ ਨੂੰ ਛੱਡਾਂਗੇ। ਹੁਣ ਤੁਸੀਂ ਸਮਝੋ, ਇਹ ਮੈਂ ਤੁਹਾਨੂੰ ਕਲੀਅਰ ਕਰਤਾ। ਹੁਣ ਜਿਹੜੇ ਮੇਨ ਮੁੱਦਾ ਆਪਣਾ, ਉਸ ਤੇ ਆ ਜਾਓ।
ਹੁਣ ਪਹਿਲਾ ਵਰਡ ਲੈਣੇ ਆਪਾਂ ਵਿਅਕਤੀ। ਹੁਣ ਵਿਅਕਤੀ ਦੇ ਵਿੱਚ ਬੱਚੇ ਸੰਯੁਕਤ ਅਕਸ਼ਰ ਆ ਗਿਆ ਕ ਤੇ ਤ। ਹੁਣ ਆਹ ਵਾਲਾ ਜਿਹੜਾ ਕ ਹੈ ਤੇ ਇਹ ਤ ਹੈ, ਜੁੜੇ ਹੋਏ ਨੇ, ਸੰਯੁਕਤ ਅਕਸ਼ਰ ਹੈ ਇਹ, ਇਸ ਕਰਕੇ ਆਪਾਂ ਇਹਨਾਂ ਨੂੰ ਅਲੱਗ-ਅਲੱਗ ਨਹੀਂ ਕਰ ਸਕਦੇ। ਜੇ ਤਾਂ ਹੁਣ ਇਹਦੇ ਤੇ ਬਿਹਾਰੀ ਪਾਉਣੀ ਹੁੰਦੀ, ਯਾਨੀ ਕਿ ਬੜੀ ਈ ਕੀ ਮਾਤਰਾ ਪਾਉਣੀ ਹੁੰਦੀ, ਫਿਰ ਤਾਂ ਆਪਾਂ ਐਦਾਂ ਪਾ ਦਿੰਦੇ ਸਾਰੇ ਤੇ, ਠੀਕ ਹੈ। ਪਰ ਵਿਅਕਤੀ ਦੇ ਵਿੱਚ ਆਉਂਦੀ ਛੋਟੀ ਈ ਦੀ ਮਾਤਰਾ ਹੈ, ਤਾਂ ਛੋਟੀ ਈ ਦੀ ਮਾਤਰਾ ਨੂੰ ਬੇਟੇ ਆਪਾਂ ਹੁਣ ਐਦਾਂ ਨਹੀਂ ਨਾ ਪਾ ਸਕਦੇ। ਹੁਣ ਛੋਟੀ ਈ ਦੀ ਮਾਤਰਾ ਨੂੰ ਆਪਾਂ ਐਵੇਂ ਕਿਵੇਂ ਪਾ ਦਾਂਗੇ? ਇਹ ਤਾਂ ਫਿਰ ਅਲੱਗ ਹੋ ਗਿਆ, ਕਿਉਂਕਿ ਜਿਹੜਾ ਅੱਧਾ ਕ ਤੇ ਪੂਰਾ ਤ ਇਹ ਸੰਯੁਕਤ ਅਕਸ਼ਰ ਹੈ, ਆਪਾਂ ਇਹਨਾਂ ਨੂੰ ਅਲੱਗ ਨਹੀਂ ਕਰ ਸਕਦੇ। ਤਾਂ ਜਿਹੜੀ ਆਪਾਂ ਨੂੰ ਮਾਤਰਾ ਪਾਉਣੀ ਪੈਣੀ ਹੈ, ਸਾਰੇ ਤੇ ਪਾਉਣੀ ਪੈਣੀ ਹੈ। ਇਹੀ ਇੱਕ ਕਾਰਨ ਹੈ ਕਿ ਆਪਾਂ ਵਿਅਕਤੀ ਦੇ ਵਿੱਚ ਕ ਦੇ ਉੱਪਰ ਪਾਉਂਦੇ ਹਾਂ ਛੋਟੀ ਦੀ ਮਾਤਰਾ, ਇਹ ਇਸ ਤਰ੍ਹਾਂ ਇਹ ਸਾਰੇ ਤੇ ਆਉਂਦੀ ਹੁੰਦੀ, ਸਮਝੇ? ਐਸੇ ਤਰ੍ਹਾਂ ਹੀ ਹੁਣ ਜਿਵੇਂ ਮੱਖੀ ਹੈ, ਦੇਖੋ ਮੱਖੀ, ਮੱਖੀ ਆਪਾਂ ਪਾਉਣਾ ਹੈ ਤਾਂ ਬੜੀ ਈ ਕੀ ਮਾਤਰਾ ਸਾਰੇ ਤੇ ਆਣੀ ਹੈ, ਤਾਂ ਇੱਥੋਂ ਚੱਕਣੀ ਹੁੰਦੀ ਹੈ ਪੁੱਤ, ਆਪਾਂ ਤਕਰੀਬਨ ਐ ਚੱਕਣੀ ਹੁੰਦੀ ਹੈ। ਅਕਸਰ ਆਪਾਂ ਕਾਹਲੀ ਕਾਹਲੀ ਚ ਪਾਉਂਦੇ ਆ ਜਾਂ ਵਿਚਾਲੇ ਜੇ ਚੱਕਣੀ ਹੁੰਦੀ ਹੈ, ਇਹਦਾ ਮਤਲਬ ਹੁੰਦਾ ਵੀ ਇਹ ਸਾਰੇ ਤੇ ਹੀ ਹੈ, ਠੀਕ ਹੈ। ਹੁਣ ਜਦੋਂ ਉਹਦਾ ਵਚਨ ਚੇਂਜ ਕੀਤਾ, ਮੱਖੀਆਂ ਆਇਆ, ਮੱਖੀਆਂ ਦੇ ਵਿੱਚ ਮੇਰੇ ਕੱਕੇ ਤੇ ਕਿਵੇਂ ਆ ਗਈ, ਕ ਤੇ ਕਿਵੇਂ ਆ ਗਈ ਛੋਟੀ ਦੀ ਮਾਤਰਾ? ਉਹੀ ਹੁਣ ਰੀਜ਼ਨ ਹੋ ਗਿਆ ਕਿ ਹੁਣ ਕ ਤੇ ਜਿਹੜਾ ਖ ਹੈ, ਅੱਧਾ ਕ ਤੇ ਪੂਰਾ ਖ ਹੈ, ਇਹ ਇੱਕ ਸੰਯੁਕਤ ਅਕਸ਼ਰ ਹੈ, ਇਹ ਇੱਕੋ ਹੀ ਹੈ, ਇਹਨੂੰ ਅਲੱਗ ਨਹੀਂ ਨਾ ਕਰ ਸਕਦੇ, ਤਾਂ ਛੋਟੀ ਮਾਤਰਾ ਆਪਾਂ ਇਸ ਤੇ ਨਹੀਂ ਪਾ ਸਕਦੇ ਖ ਤੇ। ਇਹੀ ਇੱਕ ਕਾਰਨ ਹੈ ਕਿ ਆਪਾਂ ਉਹ ਛੋਟੀ ਮਾਤਰਾ ਨੂੰ ਪਾਵਾਂਗੇ ਇਹਦੇ ਤੇ, ਪੂਰੇ ਤੇ। ਇਹੀ ਕਾਰਨ ਹੈ ਛੁੱਟੀਆਂ ਦੇ ਵਿੱਚ ਹੁਣ ਇੱਕ ਅੱਧਾ ਟ ਹੈ, ਇੱਕ ਪੂਰਾ ਟ ਹੈ, ਆਪਾਂ ਇੱਕ ਨੂੰ ਨਹੀਂ ਨਾ ਛੱਡ ਸਕਦੇ। ਇਹੀ ਕਾਰਨ ਹੈ ਸਬਜ਼ੀ ਦੇ ਵਿੱਚ, ਸਬਜ਼ੀ ਦੇ ਵਿੱਚ ਬ ਤੇ ਜ ਜ਼ ਹੈ ਜਿਹੜੇ ਸੰਯੁਕਤ ਅਕਸ਼ਰ ਨੇ, ਤਾਂ ਜਦੋਂ ਆਪਾਂ ਛੋਟੀ ਈ ਦੀ ਮਾਤਰਾ ਪਾਵਾਂਗੇ, ਆਪਾਂ ਇਕੱਲੇ ਨੂੰ ਨਹੀਂ ਛੱਡ ਸਕਦੇ। ਇਸੇ ਤਰ੍ਹਾਂ ਹੀ ਹੋਰ ਸ਼ਬਦ ਨੇ, ਜਿੱਦਾਂ ਜਿੱਦਾਂ ਹੁਣ ਬਸਤੀ ਹੈ, ਬਸਤੀ ਪਾਣਾ ਹੈ, ਜਦੋਂ ਆਪਾਂ ਬੜੀ ਈ ਕੀ ਮਾਤਰਾ ਪਾਵਾਂਗੇ ਤਾਂ ਸਾਰੇ ਤੇ ਪਾਵਾਂਗੇ, ਠੀਕ ਹੈ। ਠੀਕ, ਉਹ ਆਪਾਂ ਨੂੰ ਕਈ ਵਾਰ ਦੇਖਣ 'ਚ ਇਗਨੋਰ, ਆਪਾਂ ਬਹੁਤ ਸਾਰੀਆਂ ਚੀਜ਼ਾਂ ਇਗਨੋਰ ਕਰ ਦਿੰਦੇ ਆ। ਇਹ ਐਵੇਂ ਜੇ ਹੈ ਵੀ ਉਹ ਇਹ ਸਾਰੇ ਸੰਯੁਕਤ ਅਕਸ਼ਰ ਤੇ ਹੈ। ਜਦੋਂ ਇਹਦਾ ਵਚਨ ਬਦਲਣਾ ਹੈ ਬਸਤੀਆਂ, ਤਾਂ ਹੁਣ ਕੀ ਹੋ ਜਾਊਗਾ? ਹੁਣ ਬਸਤੀਆਂ ਆਪਾਂ ਸ ਤੇ ਤ ਨੂੰ ਅੱਧਾ ਨਹੀਂ ਕਰ ਸਕਦੇ, ਕਿਉਂਕਿ ਉਹ ਸੰਯੁਕਤ ਅਕਸ਼ਰ ਹੈ, ਇੱਕੋ ਹੀ ਹੈ, ਤਾਂ ਪੂਰੇ ਤੇ ਪਾਵਾਂਗੇ ਆਪਾਂ ਛੋਟੀ ਕੀ ਮਾਤਰਾ। ਇਹ ਬਣ ਗਿਆ ਬਸਤੀਆਂ। ਠੀਕ ਹੈ ਬੱਚਿਓ, ਇਹ ਜਿਹੜੀ ਦਿੱਕਤ ਹੈ, ਇਹ ਪਰੇਸ਼ਾਨੀ ਬਹੁਤ ਸਾਰੇ ਬੱਚਿਆਂ ਨੂੰ ਆਉਂਦੀ ਹੈ, ਉਹਨਾਂ ਨੂੰ ਪਤਾ ਨਹੀਂ ਚੱਲਦਾ ਵੀ ਇਹਦਾ ਕਾਰਨ ਕੀ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲਾ ਟੌਪਿਕ ਜਿਹੜਾ ਹੈਗਾ ਉਹ ਸਮਝ ਆ ਗਿਆ ਹੋਣਾ ਹੈ। ਇਹ ਸਾਰੀ ਖੇਡ ਸੰਯੁਕਤ ਅਕਸ਼ਰ ਦੀ ਹੈ। ਬੇਟੇ, ਜਿਵੇਂ ਛੁੱਟੀ ਹੈ, ਪੰਜਾਬੀ ਦੇ ਨਾਲ ਜੇ ਮੈਂ ਰਿਲੇਟ ਕਰਕੇ ਦੇਖਾਂ, ਪੰਜਾਬੀ ਦੇ ਵਿੱਚ ਆਪਾਂ ਛੁੱਟੀ, ਟੈਂਕੇ ਤੇ ਜ਼ੋਰ ਪੈ ਰਿਹਾ ਨਾ, ਛੁੱਟੀ। ਤਾਂ ਜਦੋਂ ਪੰਜਾਬੀ ਦੇ ਵਿੱਚ ਕਿਸੇ ਅੱਖਰ ਤੇ ਜ਼ਿਆਦਾ ਜ਼ੋਰ ਪੈ ਰਿਹਾ ਹੋਵੇ ਤਾਂ ਆਪਾਂ ਉਹਦੇ ਉੱਤੇ ਅੱਧਕ ਪਾ ਦਿੰਦੇ ਹਾਂ, ਠੀਕ ਹੈ? ਤਾਂ ਹਿੰਦੀ ਦੇ ਵਿੱਚ ਅੱਧਕ ਦੀ ਬਜਾਏ ਉਹਨਾਂ ਨੇ ਸੰਯੁਕਤ ਅਕਸ਼ਰ ਯੂਜ਼ ਕਰਦੇ ਆ। ਇਹਨਾਂ ਨੂੰ ਸੰਯੁਕਤ ਅਕਸ਼ਰ ਕਹਿੰਦੇ ਨੇ, ਜਿਹਦੇ ਤੇ ਜ਼ਿਆਦਾ ਜ਼ੋਰ ਪੈਂਦਾ, ਇੱਕ ਅੱਧਾ ਹੋ ਜਾਂਦਾ, ਇੱਕ ਪੂਰਾ ਅਕਸ਼ਰ ਹੋ ਜਾਂਦਾ। ਤੇ ਜਿਹੜੀ ਛੋਟੀ ਜਿਹੀ ਮਾਤਰਾ ਵਾਲੀ ਜਿਹੜਾ ਡਾਊਟ ਹੈ, ਤੁਹਾਨੂੰ ਮੈਨੂੰ ਲੱਗਦਾ ਕਲੀਅਰ ਹੋ ਗਿਆ ਹੋਣਾ। ਇਹ ਆਪਾਂ ਇਹਨਾਂ ਨੂੰ ਅਲੱਗ ਨਹੀਂ ਕਰ ਸਕਦੇ ਸੰਯੁਕਤ ਅਕਸ਼ਰ ਨੂੰ, ਇਸੇ ਕਰਕੇ ਜਦੋਂ ਜਿਹੜੀ ਛੋਟੀ ਮਾਤਰਾ ਹੈ ਉਹ ਪੂਰੇ ਤੇ ਪੈਂਦੀ ਹੈ, ਯਾਨੀ ਕਿ ਅੱਧੇ ਅਕਸ਼ਰ ਦੇ ਉੱਪਰ ਆ ਕੇ ਉੱਪਰ ਦੀ ਹੋ ਕੇ ਪੂਰੇ ਤੇ ਆ ਜਾਂਦੀ, ਅੱਧੇ ਤੋਂ ਸ਼ੁਰੂ ਹੋ ਕੇ ਉੱਪਰ ਦੀ ਹੋ ਕੇ ਪੂਰੇ ਅਕਸ਼ਰ ਦੇ ਉੱਪਰ ਆ ਜਾਂਦੀ ਹੈ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਟੌਪਿਕ ਸਮਝ ਆ ਗਿਆ ਹੋਣਾ। ਅੱਗੇ ਵਾਸਤੇ ਤੁਸੀਂ ਐਗਜ਼ਾਮਸ ਦੇ ਵਿੱਚ ਹਿੰਦੀ ਦੇ ਵਿੱਚ ਕਦੇ ਵੀ ਗਲਤੀ ਨਹੀਂ ਕਰੋਗੇ। ਧੰਨਵਾਦ।